ਬਾਬੇ ਇਹ ਵੈਦ।
ਬਾਬੇ ਆਏ ਆ।
ਵੈਦ ਆਏ ਅੱਛਾ।
ਤੂੰ ਮੇਰੇ ਕੰਨ ਦੀ ਕਿਤੇ ਟੂਟੀ ਜੀ ਫਸਾਤੀ।
ਧਾਗਾ ਬੰਨਿਆ ਹੋਇਆ।
ਲਿਆਓ।
ਅੱਛਾ, ਖਾਦ ਵਾਲਾ।
ਇਹ ਧਾਗਿਆਂ ਨਾਲ ਕਰਾਮਾਤਾਂ।
ਹੋ ਗਈ ਠੀਕ ਆ।
ਤੁਹਾਡੀ
ਕਰਾਮਾਤਾਂ ਕਣਕਾਂ ਵਾਲਾ ਨਾ ਕਰਦੇ ਜਿੱਥੇ ਆਪਾਂ ਪਏ
ਕਿਹੜੀ ਉਂਗਲ ਪੀੜ ਹੁੰਦੀ ਆ?
ਆਹੋ।
ਇਹ ਉਂਗਲ ਕਰਕੇ ਤੂੰ ਲੋਕਾਂ ਨੂੰ ਬਹੁਤ ਗੱਲਾਂ ਬਾਤਾਂ ਕੀਤੀਆਂ ਬੱਚਾ। ਇਹ ਉਂਗਲ ਤੇਰੀ ਤਾਂ ਪੀੜ ਹੁੰਦੀ, ਇਹ ਉਂਗਲ ਨਾਲ ਤੂੰ ਬਹੁਤ ਸਾਰੇ ਲੋਕੀ ਫਸਾਏ ਆ। ਉਹ ਵੀ ਉਹ ਵੀ ਉਹਦੇ ਘਰ ਐ ਵੜ ਜੋ, ਉਹਦੇ ਘਰ ਐ, ਉਹ ਬੰਦਾ ਫਲਾਨਾ ਇਦਾਂ ਦਾ। ਇਹ ਤੇਰੀ ਉਂਗਲ ਐ ਚੱਲਦੀ ਰਹੀ ਆ।
ਠੀਕ ਹੋ ਜੀ ਬਾਬਾ ਜੀ।
ਇਹ ਤੇਰੀ ਉਂਗਲ ਨਜ਼ਰ ਨਾਲੋਂ ਵੀ ਜ਼ਿਆਦਾ ਭੈੜੀ।
ਭੱਜ ਗਿਆ, ਭੱਜ ਕੇ ਭੱਜ ਕੇ।
ਕੀ ਉਹ ਕੱਢਣਾ
ਕਰਾਈ ਕੁਰੀ ਕੀ ਲੱਗੂ ਇਹਦੀ?
ਇਹਦੀ ਕੜਾਈ ਲੱਗਣੀ ਆ ਦੋ ਕਿਲੋ ਬੱਕਰਾ।
ਕਾਲੀ ਕੁਕੜੀ ਨਹੀਂ?
ਨਹੀਂ, ਕਾਲੀ ਕੁਕੜੀ।
ਕਾਲੀ ਕੁਕੜੀ ਨਹੀਂ ਬਾਬੇ।
ਕੁਕੜੀਆਂ ਬਾਬੇ ਹੁਣ ਲੈਵਲ ਤੇ ਆ ਗਏ ਨਾ।
ਬਾਬੇ ਕੁਕੜੀ ਕਿਹੜੇ ਖਾਂਦੇ? ਬਾਬੇ
ਬਾਬੇ ਪਹਿਲੋਂ ਕੁਕੜੀਆਂ ਤੋਂ ਤੁਰੇ ਆ, ਹੁਣ ਬਾਬੇ ਆ ਗਏ ਬੱਕਰੇ ਤੇ।
ਬਾਈਟ ਨਾਲੇ ਹਾਈ ਹੋ ਗਿਆ ਨਾ ਥੋੜਾ, ਬਾਈਟ ਵੱਧ ਗਿਆ ਬਾਬਿਆਂ ਦਾ।
ਆਸਰੀ ਨਹੀਂ ਪਹਿਲਾਂ ਨਾ।
ਸਤਿ ਸ੍ਰੀ ਅਕਾਲ।
ਨਾ ਸਤਿ ਸ੍ਰੀ।
ਜਾਂ ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਤੁਹਾਡੀ ਉਂਗਲ ਜੇ ਨਾ ਠੀਕ ਹੋਈ ਬਾਈ ਚਾਂਸ, ਅਗਲੇ ਮੇਲੇ ਤੇ ਇੱਥੇ ਸਾਲ ਹੀ ਫੇਰ ਆਉਣਾ ਜੀ।
ਓ ਸਮਾਂ ਹੀ ਬੜਾ ਲੰਮਾ ਦੇਤਾ।
ਅਗਲੇ ਮੇਲੇ ਤੇ ਇੱਥੇ ਸਾਲ ਮਿਲਣਾ ਤੁਸੀਂ ਮੈਨੂੰ।
ਕੜਾਈ ਨਾ ਨਾ ਸੂਤਰ ਆਊਗਾ।
ਕੜਾਈ ਨਾਲ ਨਹੀਂ ਸੂਤਰ ਆਉਣਾ, ਕੜਾਈਆਂ ਕੜੂਈਆਂ ਛੱਡੀਆਂ।
ਬਾਬਾ ਜੀ ਕਰੋ ਕੋਈ, ਇਹਦਾ ਵਿਆਹ ਵੀ ਆ।
ਵਿਆਹ ਏ?
ਉੱਨੀ ਤਰੀਕ ਨੂੰ ਵਿਆਹ ਵੀ ਆ।
ਫਿਰ ਉਂਗਲਾਂ ਆਪੇ ਹੋ ਜਾਣੀਆਂ ਸਿੱਧੀਆਂ, ਫਿਰ ਬਾਬਿਆਂ ਕੋਲ ਦੀ ਲੋੜ ਹੀ ਨਹੀਂ।
ਫਿਰ ਕਰਾ ਦੇਣੀਆਂ ਉਹਨੇ।
ਉਂਗਲਾਂ ਆਪੇ ਫਿਰ ਨਹੀਂ, ਫਿਰ ਬੱਚਾ ਸਹੀ ਆ ਤੂੰ ਜਾ ਜਿਉਂਦਾ ਰਹਿ, ਵਸਦਾ ਰਹਿ, ਵਿਆਹ ਦੀ ਡੀਕ ਕਰ।
ਉਂਗਲ ਕਰਨ ਜੋਗਾ ਤਾਂ ਰਹਿਣਾ ਹੀ ਨਹੀਂ ਫਿਰ
ਵਿਆਹ ਵਿਆਹਾਂ ਦੀਆਂ
ਵਿਆਹ ਤੋਂ ਬਾਅਦ ਤੇਰੀ ਉਂਗਲ ਆਟੋਮੈਟਿਕ ਠੀਕ ਹੋਏਗੀ।
ਵਿਆਹਾਂ ਤੋਂ ਬਾਅਦ ਬੰਦਿਆਂ ਦੇ ਕੁੰਡ ਮੁੜ ਜਾਂਦੇ, ਤੇਰੀ
ਧੰਨ ਧੰਨ ਹੋ ਜਾਣੀ।
ਵਿਆਹ 'ਚ ਉਂਗਲ ਤੂੰ ਕੰਨ 'ਚ ਪਾਇਆ ਨਾ ਰੜਕੇਗਾ ਤੂੰ ਉਂਗਲ ਜਗਿਆ।
ਉਂਗਲ ਨਾ ਸਹੀ ਹੋਊਗੀ।
ਇਹਨੂੰ ਕਹਿ ਤੂੰ ਕੰਨ 'ਚ ਪਾਇਆ ਨਾ ਰੜਕੇਗਾ, ਉਂਗਲ ਦੀ ਗੱਲ ਕਰਦਾ।
ਪੈਰੀ ਅੱਡੇ ਬਣਾਉਣ ਵਾਲੇ ਧੰਨ ਤੁਸੀਂ।
ਵਾਕਈ।
ਉਂਗਲ ਤੇਰੀ ਕੁੱਬੀ ਹੋ ਜਾਊਗੀ ਬੱਚਾ।
ਤੈਨੂੰ ਵਾਲ ਨਹੀਂ ਵਗਣੇ ਵਿਆਹ ਤੋਂ ਬਾਅਦ, ਤੂੰ ਉਂਗਲਾਂ ਸਿੱਧੀਆਂ ਕਰਨ ਦਿਆਂ।
ਆਹੋ, ਛੱਲਿਆਂ ਵਾਲੇ ਵਾਲਾਂ ਵਾਂਗੂ ਐ ਹੀ ਰਹਿਣੀ ਤੇਰੀ ਉਂਗਲ।
ਠੀਕ ਹੈ।
ਹੂੰ।
ਮੁੜ ਕੇ ਤੂੰ ਕਹਿਣਾ ਸਿੱਧੀ ਉਂਗਲ ਨਾਲ ਘਿਓ ਨਾ ਨਿਕਲਿਆ, ਬਹਿ ਗਏ ਟੇਢੀ ਕਰਕੇ।
ਕਿੰਨਵੀਂ ਕਿੰਨਵੀਂ ਕਲਾਸ ਚ ਪੜ੍ਹਦੇ ਜੋ?
ਸੈਵਨਥ ਚ।
ਸੱਤ ਸੱਤ ਤੇ ਕਿਹੜੇ ਸਕੂਲ?
ਸਤਵੀਂ ਚ ਸਾਰੇ ਹੀ
ਕਿਹੜੇ ਸਕੂਲ
ਸਰਕਾਰੀ ਹਾਈ ਸਕੂਲ ਜੀਓ ਵਾਲਾ।
ਯਾਰ ਇਹ ਤਗੜੇ ਯਾਰ ਇਹ।
ਵਧੀਆ ਪੜ੍ਹਾਈ।
ਹਾਂਜੀ, ਵਧੀਆ।
ਦਸਾਂ ਗੁਰੂਆਂ ਦੇ ਨਾਂ ਸੁਣਾਓ।
ਇਹ ਤਾਂ ਇਹ ਇਹ
ਨਾ ਆਉਂਦੇ ਪਹਿਲਾਂ ਸਾਰੇ ਸਹੀ ਸਹੀ ਦੱਸਣਾ, ਝੂਠ ਨਹੀਂ ਮਾਰਨਾ।
ਇਹ ਨਹੀਂ।
ਆਉਂਦੇ ਆ?
ਵਿੱਚੋਂ ਵਿੱਚੋਂ ਬੋਲਦੇ।
ਪੁੱਤ ਉਦਣ ਵੀ ਮੈਂ ਵੇਖਿਆ ਹੀ।
ਚਾਰ ਸਾਹਿਬਜ਼ਾਦੇ ਆਉਂਦੇ,
ਚੱਲ ਚਾਰ ਸਾਹਿਬਜ਼ਾਦੇ ਨੇ।
ਚਲੋ ਆਪਾਂ ਗੱਲ ਕਰਦੇ ਆਂ।
ਚਾਰ ਸਾਹਿਬਜ਼ਾਦੇ ਆਉਂਦੇ।
ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ।
ਯੈਸ।
ਚਲੋ ਵੈਰੀ ਗੁੱਡ, ਇੰਨਾ ਹੀ ਬਹੁਤ ਆ।
ਤੇ ਇਹ ਜਿਹੜੇ ਆਪਣੇ ਚਾਰ ਸਾਹਿਬਜ਼ਾਦੇ ਆ, ਇਹਨਾਂ ਦੇ ਜਿਹੜੇ ਪਿਤਾ ਜੀ ਹੋਏ ਨੇ ਉਹ ਕੌਣ ਹੋਏ ਨੇ?
ਚਲੋ
ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
Very good. ਨਹੀਂ ਸ਼ਾਬਾਸ਼ ਚਾਹੀਦੀ ਮੁੰਡਿਆਂ ਨੂੰ, ਇੰਨੀ ਬਹੁਤ ਹੈ, ਇੰਨੀ
ਰਾਈਟ, ਸਹੀ ਗੱਲ ਨਹੀਂ ਪਤਾ।
ਵੈਰੀ।
ਬਹੁਤ ਗੱਲ ਹੈ ਨਾ।
ਤੇ ਇਹਨਾਂ ਦੇ ਜਿਹੜੇ ਦਾਦੀ ਜੀ ਉਹਨਾਂ ਦਾ ਕੀ ਨਾਂ ਸੀ?
ਬਹੁਤੇ ਚੀਜ਼ਾਂ ਭਾਵੇਂ ਕ- ਜਿਹੜਾ ਇਤਿਹਾਸ ਹੈ ਨਾ।
ਮਾਤਾ ਗੁਜਰੀ ਜੀ।
ਮਾਤਾ ਗੁਜਰ ਕੌਰ ਜੀ। ਮਾਤਾ ਗੁਜਰੀ ਨਹੀਂ ਕਹਿਣਾ, ਮਾਤਾ ਗੁੱਜਰ ਕੌਰ ਜੀ।
ਗੁਜਰ ਕੌਰ।
ਠੀਕ ਹੈ, ਹਾਂਜੀ।
ਹੂੰ।
ਤੇ ਦਸਾਂ ਗੁਰੂਆਂ ਦੇ ਨਾਂ ਬਿਲਕੁਲ ਤੁਸੀਂ ਬਹੁਤ ਚੇਤੇ ਕਰਨੇ। ਉਧਰ ਵੀ ਮੁੰਡੇ ਜਵਾਕ ਨਹੀਂ ਮਿਲੇ।
ਚਾ ਤੂੰ ਦੱਸ ਪੰਜਾਂ ਪਿਆਰਿਆਂ ਦਾ।
ਹੈਂ, ਭਾਈ ਮੋਹਕਮ ਸਿੰਘ ਜੀ, ਭਾਈ ਦਇਆ ਸਿੰਘ ਜੀ, ਭਾਈ ਹਿੰਮਤ ਸਿੰਘ ਜੀ ਤੇ
ਭਾਈ ਧਰਮ ਸਿੰਘ ਜੀ।
ਭਾਈ ਧਰਮ ਸਿੰਘ ਜੀ,
ਭਾਈ ਧਰਮ ਸਿੰਘ ਜੀ ਤੇ ਭਾਈ ਸਾਹਿਬ ਸਿੰਘ ਜੀ।
ਸਾਹਿਬ ਸਿੰਘ।
ਸਾਹਿਬ ਸਿੰਘ ਜੀ।
ਮੈਨੂੰ ਆਉਂਦੇ ਪਰ ਉਲਟ ਪੁਲਟ ਆਉਂਦੇ। ਦਸਾਂ ਗੁਰੂਆਂ ਦੇ ਨਾਂ ਜਿਹੜੇ ਆ ਨਾ, ਉਧਰ ਵੀ ਮੁੰਡੇ ਮਿਲੇ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ, ਸਾਹਿਬ ਸ੍ਰੀ ਗੁਰੂ ਅਮਰਦਾਸ ਜੀ, ਸਾਹਿਬ ਸ੍ਰੀ ਗੁਰੂ ਰਾਮਦਾਸ ਜੀ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸਾਹਿਬ ਸ੍ਰੀ ਗੁਰੂ ਹਰਰਾਏ ਸਾਹਿਬ ਜੀ, ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ,
ਰਾਮਦਾਸ ਜੀ, ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ, ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸਾਹਿਬ ਹਰ ਸਾਹਿਬ ਜੀ, ਸਾਹਿਬ ਜੀ ਹਰਕ੍ਰਿਸ਼ਨ
ਇੱਧਰ ਮੁੰਡਿਆਂ ਨਾਲ ਕਰਾ।
ਸਾਹਿਬ ਸ੍ਰੀ ਗੁਰੂ ਹਰ ਤੇਗ ਬਹਾਦਰ ਸਾਹਿਬ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ।
ਤੇਗ ਬਹਾਦਰ ਗੋਬਿੰਦ ਸਿੰਘ ਜੀ,
ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ
ਵੈਰੀ ਗੁੱਡ।
ਗਿਆਰ੍ਹਵੇਂ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਸਾਹਿਬ ਜੀ।
ਇਹ ਪਤਾ ਉਹ ਐਂ ਕਰਤਾ ਉਹ ਕਰਤਾ, ਚੇਤੇ ਹੋਣਾ ਚਾਹੀਦਾ ਆਪਾਂ ਨੂੰ ਦਸ ਗੁਰੂ ਕਿਹੜੇ ਆਪਣੇ।
ਹੁਣ ਕੋਚ ਸਾਹਿਬ ਆ ਗਏ। ਨਹੀਂ, ਇਹ ਤੇ ਇਹ ਤੇ ਚੀਜ਼ਾਂ ਲਾਜ਼ਮੀ ਆ ਉਸਤਾਦ ਜੀ।
ਹਾਂ,
ਕੋਚ ਸਾਹਿਬ ਦੱਸਣਗੇ ਬਾਕੀ।
ਕੋਈ ਸਭ ਆ ਗਏ ਨੇ। ਅੱਛਾ
ਕੋਚ ਸਾਹਿਬ ਆਪ ਹੋਏ ਮੂਰੇ ਆਉਂਦਾ ਹੁੰਦਾ ਨਾ। ਸਤਿ ਸ਼੍ਰੀ ਅਕਾਲ ਜੀ।
ਨਹੀਂ, ਆਪਾਂ ਹਰ ਮੇਲੇ ਤੇ ਬ- ਬੱਚਿਆਂ ਨੂੰ ਪੁੱਛਿਆ ਕਰਨਾ। ਚਲ ਜਿਹੜੇ ਪਿੰਡ ਜਾਵਾਂਗੇ, ਕਿਉਂ ਕਿਉਂ ਜੱਗਿਆ, ਜਿਹੜੇ ਪਿੰਡ ਜਾਵਾਂਗੇ ਉਹ ਪੰਜਾਂ ਸੱਤਾਂ ਨੂੰ ਕੋਈ ਕਲਾਸ 'ਚ ਜਾ ਕੇ ਇਹ ਵੀ ਦੱਸਣਗੇ ਵੀ
ਹਾਏ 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 ਹਾਏ।
ਮੈਂ ਕਿੰਨੀ ਵਾਰ ਕਿਹਾ ਤੈਨੂੰ ਗੋਡੇ ਨਾ ਮੇਰੇ ਫੜਿਆ ਕਰ।
ਆ ਹੁਣ ਤੁਹਾਡੀ ਡਿਊਟੀ ਆ
ਠੀਕ ਹੈ।
ਗੋਡੇ ਨੂੰ ਤੇਰੇ ਪੈ ਗਿਆ ਹੋਵੇ ਹੱਥ ਲਾ ਕੇ
ਕਲਾਸ 'ਚ ਬੱਚਿਆਂ ਨੂੰ।
ਹੈਂ?
ਇੱਧਰ
ਇਹਨੂੰ ਕੀ ਪਤਾ ਹੋਣਾ, ਇਹਨੂੰ ਨਹੀਂ ਆਉਂਦੇ ਹੋਣੇ।
ਇਹਨੇ ਮਜੀਦ ਨਗਰ ਕਿਤਨਾ ਹੱਥ ਪਿੰਡ।
ਇਹ ਬੈਕ ਬੈਂਚਰ, ਇਹਨੂੰ ਕਿੱਥੇ ਪਤਾ ਹੋਣਾ।
ਵਾਹਿਗੁਰੂ ਵਾਹਿਗੁਰੂ।
ਚੱਲ ਸੁਣਾ ਜਾ ਦਸਾਂ ਗੁਰੂਆਂ ਦੇ ਨਾਂ ਸੁਣਾ।
ਨਾਰਮਲ ਨਹੀਂ ਬੱਦਾ ਹੀ ਇਹ।
ਪਰੇ ਨੂੰ ਹੋ ਗਏ, ਪਰੇ ਨੂੰ ਹੋ ਗਏ।
ਨਹੀਂ, ਇਹ ਤੇ ਪੂਰੀ ਮਰਿਆਦਾ ਨਾਲ ਨਾਂ ਲੈ ਕੇ ਆਏ, ਸਿਰ ਢੱਕਿਆ ਅਸੀਂ ਤੇ ਪੂਰੀ ਮਰਿਆਦਾ ਨਾਲ ਜੋੜੇ ਦੂਰ ਲਾਏ।
ਨਾ ਮਾਰ ਏਦਾਂ ਉਹ ਤੇਰਾ ਇਤਿਹਾਸ ਮੈਂ ਇਹਨਾਂ ਨੂੰ ਕਹਿੰਦਾ ਸੱਤਵੀਂ ਸੱਤਵੀਂ ਕਲਾਸ ਚ ਉਸਤਾਦ ਹਨਾ।
ਨਹੀਂ, ਜਿੱਦਾਂ ਆਪਾਂ ਪਿੰਡ ਪਿੰਡ ਜਾਂਦੇ ਆ ਤੇ ਦੱਸੋ ਮਾੜਾ ਮੋਟੀ ਯਾਰ, ਫਿਰ ਕੀ ਆ।
ਵਧੀਆ ਗੱਲ, ਮਾੜੀ ਗੱਲ ਨਹੀਂ ਆ। ਹੁਣ ਇੱਕ ਗੱਲ ਹੁੰਦੀ ਆ, ਹੁਣ ਮੰਨ ਲਾ ਇਹਨਾਂ ਦਾ ਝਾਕ ਖੁੱਲਾ, ਉਸੇ ਵੇਲੇ ਜੱਗੇ ਭਲਵਾਨ ਬੋਲੀ ਜਾਂਦੇ ਆ ਨਾ, ਏਦਾਂ ਹੀ ਜਵਾਕਾਂ ਦਾ ਝਾਕ ਖੁੱਲਦਾ ਵਾ।
ਬਸ ਉਹ ਬੋਲੀ ਜਾਂਦੇ।
ਕਈ ਜਵਾਕ ਬੋਲਦੇ ਹੀ ਨਹੀਂ, ਅੱਗੇ ਹੀ ਨਹੀਂ ਆਉਂਦੇ ਚੀਜ਼ਾਂ,
ਹਾਂ, ਨਹੀਂ ਬਹੁਤ ਸੰਗਦੇ ਜਵਾਕ ਅੱਜ ਕੱਲ ਦੇ।
ਜਵਾਕ ਸਵਾਂਗਦੇ ਆ
ਮੈਨੂੰ ਨਾ ਤਿੰਨਾਂ ਵੇਖ ਕੇ ਐਂ ਲੱਗਣ ਦਾ ਜਿਵੇਂ ਕਵਿਸ਼ਰੀ ਕਰਿਆ ਕਰਨੀ ਨਾ, ਹਨਾ?
ਵਾਕਈ।
ਹੈ ਵੀ ਸਰ
ਕਬੱਡੀ
ਆਹੋ।
ਹਾਂ ਬਾਈ
ਤਿੰਨਾਂ ਸਿੱਖ ਹੀ ਏ।
ਕਬੱਡੀ ਖੇਡਣੀ ਕਬੱਡੀ ਖੇਡਣੀ।
ਨਹੀਂ, ਕੀ ਕਰਨਾ ਪਲੱਸ ਟੂ ਤੋਂ ਬਾਅਦ ਤੁਸੀਂ?
ਬਲੌਗ ਬਣ
ਪੜ੍ਹਦੇ ਵਧੀਆ ਜੇ?
ਕਬੱਡੀ ਖੇਡਣੀ ਮੁੰਡਿਆਂ ਨੇ, ਆ ਇੱਥੇ ਰੱਖ।
ਬਲੌਗ ਬਣ ਦੇ ਬਲੌਗ ਬਣ ਦਿਆ।
ਵਧੀਆ ਪੜ੍ਹਦੇ ਆ ਮੁੰਡੇ, ਭਲੇ ਮਾਨਸ
ਵੈਰੀ ਗੁੱਡ।
ਹੂੰ
ਵਿਚਾਰੇ। ਨਹੀਂ ਬਾਊ, ਕੋਈ ਨਹੀਂ, ਨਿੱਕੇ ਅਸੀਂ ਤੁਸੀਂ ਸਾਡੇ ਨਿੱਕੇ ਭਰਾ ਜੇ, ਏਦਾਂ ਨਹੀਂ ਮਸਲਾ, ਅਸੀਂ ਵੀ ਤੁਹਾਡੇ ਵਰਗੇ ਹੀ ਆ।
ਮੈਂ ਤਿੰਨੇ
ਇੱਦਾਂ ਹੀ ਆਮ ਘਰਾਂ ਚ ਹੀ ਨਿਕਲੇ, ਹੁਣ ਵੀ ਆਮ ਹੀ ਆ। ਕਬੱਡੀ ਵਾਲੇ ਕੋਈ ਰੱਬ ਨਹੀਂ ਬਣ ਜਾਂਦੇ, ਸਮਝਣ ਦੀ ਗੱਲ ਹੁੰਦੀ ਆ। ਬਾਕੀ ਗੱਲ ਇਹ ਆ ਵੀ ਜਿਹੜੇ ਕਲਾਸ 'ਚ ਬੱਚੇ ਹੁੰਦੇ ਆ, ਸਭ ਤੋਂ ਵੱਡਾ ਆਪਣਾ ਸਿੱਖ ਇਤਿਹਾਸ ਆ। ਆਪਾਂ ਸਰਦਾਰ ਸਿੱਖ ਜੂੜੇ ਰੱਖੇ ਹੋਣਾ ਨਾ ਕਿੱਡੇ ਸੋਹਣੇ, ਤੇ ਆਪਾਂ ਨੂੰ ਪਤਾ ਹੋਣਾ ਚਾਹੀਦਾ ਵਾ ਇਹ ਆਪ ਤੁਹਾਡੀ ਪਹਿਚਾਣ ਆ ਸਿੱਖ। ਅਕਸਰ ਤੁਹਾਡੇ ਮਾਂ ਪਿਓ ਨੇ ਜੂੜੇ ਰੱਖੇ, ਕੋਈ ਸੋਚ ਕੇ ਰੱਖੇ ਆ ਵੀ ਆਪਣੀ ਸਿੱਖੀ ਆ। ਮੰਨ ਲਾ ਤੁਸੀਂ ਵੀ ਜੂੜਾ ਕਟਾ ਸਕਦੇ ਆ, ਅਸੀਂ ਵੀ ਕਟਾਏ ਹੀ ਆ। ਚਲੋ ਮੰਨ ਲਓ ਅਸੀਂ ਕਬ- ਕਬੱਡੀ ਤੋਂ ਬਾਅਦ ਅਸੀਂ ਵੀ ਰੱਖਣਾ ਜੂੜਾ, ਇਹ ਵੀ ਮਨ ਦੀ ਰੀਝ ਹੈਗੀ ਆ ਵੀ ਕਬੱਡੀ ਖੇਡਣ ਤੋਂ ਬਾਅਦ ਰੱਖਾਂਗੇ ਜ਼ਰੂਰ, ਹਨਾ। ਪਰ ਇਹ ਆ ਵੀ ਜਿੰਨਾ ਵੀ ਹੋ ਸਕੇ ਆਪਾਂ ਸਿੱਖਿਆ, ਆਪਾਂ ਨੂੰ ਇਹ ਚੀਜ਼ਾਂ ਜਿਹੜੇ ਬੰਦੇ ਦੇ ਸਿਰ ਤੇ ਜੂੜਾ ਉਹਨੂੰ ਤੇ ਬਿਲਕੁਲ ਜੱਗੇ ਪਤਾ ਹੀ ਹੋਣੀਆਂ ਚਾਹੀਦੀਆਂ ਨਾ,
ਹੂੰ
ਨਹੀਂ ਤੂੰ ਨਹੀਂ ਤੂੰ ਮੈਨੂੰ ਦੱਸ ਪਹਿਲਾਂ, ਤੂੰ ਕਬੱਡੀ ਤੋਂ ਬਾਅਦ ਚ ਕੋਈ ਰੱਖਣਾ ਹੁਣ ਕਿਉਂ ਨਹੀਂ ਰੱਖਣ ਦਿਆ?
ਕਿਉਂਕਿ ਲੋਕੀ। ਹਾਂ, ਮੈਂ ਬਾਅਦ ਚ ਰੱਖੂੰਗਾ। ਨਹੀਂ ਹੁਣ ਮੈਨੂੰ ਨਾ, ਹੁਣ ਮੁੜ ਕੇ ਤੈਨੂੰ ਪਤਾ ਸਾਂਭ ਬੜੀ ਕਰਨੀ ਪੈਂਦੀ, ਮੈਨੂੰ ਪਤਾ ਸਾਂਭ ਜ਼ਿਆਦੀ ਹੋ ਜਾਣੀ ਆ, ਫਿਰ ਔਖਾ ਹੋ ਜਾਂਦਾ ਕੰਮ।
ਕਿਉਂ ਵੀ ਹੁਣ ਪਹਿਲਾਂ ਕਿਹੜੇ ਨਹੀਂ ਸਿੱਖ ਸਰਦਾਰ ਹੈਗੇ ਕਬੱਡੀ 'ਚ?
ਰੱਖੂੰਗਾ ਜ਼ਰੂਰ, ਇਹ ਸਹੁੰ ਲੱਗੇ ਸੁਪਨਾ। ਮੈਂ ਹੁਣ ਵੀ ਕਈ ਵਾਰ ਦਮਾਲਾ ਬੰਨ੍ਹਦਾ ਨਾ, ਮੈਨੂੰ
ਨਹੀਂ ਸੋਹਣਾ ਲੱਗਦਾ
ਪੱਗ ਬੜੀ ਘੈਂਟ ਲੱਗਦੀ ਇਹਨੂੰ, ਪੱਗ ਬੜੀ ਸੋਹਣੀ ਲੱਗਦੀ।
ਵਧੀਆ ਲੱਗਦਾ ਦਮਾਲਾ ਬੰਨਣਾ। ਹੈਂ, ਹਾਂ, ਪਿਛਲੀ ਵਾਰ ਵੀ ਮੇਲੇ ਤੇ ਬੰਨਿਆ ਮੈਂ ਬੜਿਆ ਮੇਲੇ ਤੇ, ਅੱਜ ਵੀ ਰੁਮਾਲ ਮੈਂ ਲਾਇਆ ਹੀ ਨਹੀਂ ਉਦੋਂ ਦਾ, ਮੱਥਾ ਟੇਕਿਆ ਸ਼ਹੀਦਾਂ ਸਾਹਿਬ।
ਬੰਦਾ ਦਮਾਲਾ
ਪੜਿਆ ਕਿੱਥੋਂ ਤੱਕ ਪ੍ਰੀਤ? ਕਿੰਨੀ ਸਟੱਡੀ ਕੀਤੀ?
ਮੈਂ ਪਲੱਸ ਟੂ।
ਤੂੰ ਹਰਵਿੰਦਰ ਤੂੰ?
ਮੈਂ ਪਲੱਸ ਟੂ।
ਮੁੜ ਕੇ ਸਾਡੇ ਵੀਜੇ ਵੂਜੇ ਲਾਗੇ ਚਪੇੜਾਂ ਪਹਿਲਾਂ ਸਕੂਲੋਂ ਚਪੇੜਾਂ ਖਾਂਦੇ ਰਹੇ, ਮੁੜ ਕੇ ਕਬੱਡੀ 'ਚ ਵੱਜਣ ਲੱਗ ਪਈਆਂ, ਸਾਨੂੰ ਤੇ ਚਪੇੜਾਂ ਹੀ ਨਹੀਂ ਖਹਿੜਾ ਛੱਡਿਆ ਸਾਰੀ ਉਮਰ।
ਨਹੀਂ ਤੂੰ ਕਦੋਂ ਤੇਰੀ ਹੋਈ ਨਹੀਂ, ਬੀਏ ਨਹੀਂ ਹੋਈ ਤੇਰੀ। ਤੇ ਆ ਉਸਤਾਦ ਜੀ ਆਪਾਂ
ਇਹ ਇੱਧਰ ਤੇ ਕਹਿਣੇ ਹੀ ਕਿਹਾ ਨੇ,
ਇੱਧਰ ਦਾ ਕੌਣ ਕੌਣ ਦਾ ਉਸਤਾਦ ਨਹੀਂ।
ਇਹ ਤਾਂ ਉਸਤਾਦ ਜੀ ਨੇ ਸਾਡੇ।
ਅੱਗੇ ਭਲਵਾਨ ਦਾ ਸਿਰ ਹੁਣ ਸਾਡੇ ਪਿੰਡ ਲੱਡੂ ਲੈ ਕੇ ਆਉਣਾ ਤਾਂ
ਇਹ ਇਹਨਾਂ ਨੂੰ ਮੈਂ ਬ- ਇਹਨਾਂ ਨੂੰ ਦੱਸ ਤਕਨੀਕਾਂ ਦੱਸਦਾ ਰਹਿੰਦਾ ਵੀ ਇਦਾਂ ਇਦਾਂ ਕਰ ਰਿਹਾ ਜੇ।
ਨਹੀਂ, ਹੀਰਾ ਬੰਦਾ ਹੀਰਾ।
ਪੁਰਾਣਾ ਹੋ ਗਿਆ ਹੁਣ। ਇਹ ਸਾਹਣ ਬੰਦਾ।
ਹੂੰ
ਇਹ ਝੋਟੇ ਤੇ ਇੰਨੀਆਂ ਵਾਵਾਂ ਵਗੀਆਂ, ਦਿਲ ਤੇ ਨਹੀਂ ਲਾਈ ਜੱਟ ਨੇ ਗੱਲ ਕਹੀ।
ਇਹਨਾਂ ਨੂੰ ਬਸ ਮੈਂ ਟੀਮ ਜੈਸੇ ਕਰਕੇ ਇਹਨਾਂ ਨੂੰ ਸੰਚੇਤ ਕਰਦਾ ਰਹਿੰਦਾ ਵੀ ਇੱਥੋਂ ਤੋਂ ਬਚਣਾ, ਇੱਥੋਂ ਬਚਣਾ, ਇੱਥੋਂ।
ਹਾਂ, ਸੁਚੇਤ ਕਰਨ ਲਈ
ਹਾਂ,
ਤੇ ਐਕਸਪੀਰੀਅੰਸ
ਐਕਸਪੀਰੀਅੰਸ ਮੈਨ ਹੈ ਬ్రో।
ਐਕਸਪੀਰੀਅੰਸ। ਹਾਂ,
ਬੜਾ ਆਪਾਂ ਨੂੰ ਦਸ ਬਾਰਾਂ ਸਾਲਾਂ 'ਚ ਇਹੋ ਹਨਾ
ਹੂੰ
ਇਹੋ ਕੋਈ ਖੱਟਿਆ।
ਤਜਰਬਾ ਹੀ ਕੱਟਿਆ ਆਪਾਂ।
ਤਜਰਬਾ ਹੀ ਕੀਤਾ।
ਹਾਂ,
ਮਹਾਰਾਜ ਬਾਬਾ ਦੀਪ ਸਿੰਘ ਸਰਬੱਤ ਦਾ ਹੀ ਭਲਾ ਕਰੇ, ਹਨਾ ਵੀ ਜੱਗੇ।
ਭਲਾ ਸਰਬੱਤ ਦਾ ਭਲਾ ਹੀ ਕਰੇ ਭਰਾ। ਹੂੰ,
ਤੇ ਹੁਣ ਕੋਈ ਨਵੇਂ ਸਾਲ ਦੀ ਨਵੀਂ ਸ਼ੁਰੂਆਤ ਹੋਵੇਗੀ, ਨਵੇਂ ਤਰੀਕੇ ਨਾਲ ਭਾਈ ਲੱਧੂ ਦੀ ਟੀਮ ਨਵੇਂ ਕੋਈ ਸਰਪ੍ਰਾਈਜ਼ ਦੇਵੇਗੀ ਅੱਗੇ ਆਉਣ ਵਾਲੇ ਸਮੇਂ 'ਚ, ਰਾਈਟ ਕਿ ਨਹੀਂ?
ਸਹੀ ਗੱਲ।
ਹੁਣ ਸ਼ੁਰੂਆਤ ਹੋਣੀ ਕਾਰਜ ਦੇ ਬੁਲਟ ਤੋਂ ਫੇਰ।
ਸਾਲਿਆ।
ਸਰਹਾਲੀ ਵਾਲਾ ਵੀਰ ਆ ਗਿਆ ਓ ਗੁਲਜਾਰੀ ਵੀਰ
ਨਾ ਆਪਣਾ ਜੀਓ ਵਾਲੇ ਆਉਂਦੇ ਆ, ਪਹਿਲਾਂ ਰੋਹੀ ਆਉਂਦੀ, ਉੱਥੇ ਖਲੋਤੇ ਨੇ, ਚਾਹ ਭੇਜ ਦੋ।
ਲੈ ਕਿੱਦਾਂ ਭਰਾਵਾ, ਚਾਹ ਪਹਿਲਾਂ ਤੂੰ ਤੇ ਪਹੁੰਚ ਜਾ ਚੰਗੀ ਤਰ੍ਹਾਂ ਸਾਡੇ ਤੱਕ।
ਆਹੋ ਚੰਗੀ ਤਰ੍ਹਾਂ।
ਚਾਹ ਤੇ ਤੂੰ ਆਪ ਤੂੰ ਰਾਵਾਂ 'ਚ ਫਿਰਨ ਡਿਆ ਤੇ ਚਾਹ ਭੇਜ ਦੋ।
ਉਹ ਗਰਦਾ ਕਿੱਥੇ?
ਇਹ
ਗਰਦਾ ਕਿੱਥੇ ਆ? ਲਾ ਫੋਨ ਉਹਨੂੰ ਮਾੜਾ।
ਚਾਹ ਆਪ ਚੰਗੀ ਤਰ੍ਹਾਂ ਪਹੁੰਚਿਆ ਨਹੀਂ ਆ, ਪਛਾਂ ਫਿਰਨ ਡਿਆ।
ਠੀਕ ਠਾਕ ਜੋ?
ਮਾਮਾ ਤੂੰ ਸਾਨੂੰ ਲੋਕੇਸ਼ਨਾਂ ਪਾਉਣੀਆਂ ਸੀ,
ਨਹੀਂ
ਕੀ ਹਾਲ ਹੈ?
ਤੈਨੂੰ ਲੋਕੇਸ਼ਨਾਂ ਹੀ ਪਾਉਂਦਾ ਏ।
ਓ ਯਾਰ ਕੀ ਹੋਇਆ? ਮੈਂ ਗੋਪੀ ਮਾਰਨ ਲੱਗਿਆ
ਆਹੋ ਆਹੋ, ਇਹਨੂੰ ਪਹਿਲਾਂ ਆਉਣਾ ਚਾਹੀਦਾ ਗੁਰੂਆ, ਤੇਰੇ ਘਰ ਦਾ ਮੈਚ ਅੱਜ।
ਪੁਆਣੋ ਮਾਤਾ ਨੂੰ ਛੱਡ। ਇਹ ਜਾਦੂਈ ਦਰੀ ਆ।
ਜਿਵੇਂ ਕਹਿੰਦੇ ਨਾ ਕਿਤੇ ਦੂਜਾ ਘੁੰਮਣ ਫਿਰਨ ਆਏ ਹੁੰਦੇ ਨਾ।
ਕਰਨੀ ਵਾਲਾ ਬਾਬਾ ਲੱਗਣ
ਮੈਂ
ਇਹ ਮੱਖਣ ਮੱਖੀ ਭਲਵਾਨ ਤੋਂ ਬਾਅਦ ਜਾਦੂਈ ਦਰੀ ਸਾਡੇ ਹੱਥ 'ਚ ਹੁਣ।
ਮੈਚ ਮੈਚ ਖੇਡ ਕੇ ਤੁਸੀਂ ਕਰਨਾ ਕੰਮ।
ਜਿੱਦਾਂ ਹੋਰ ਨਹੀਂ ਕਿਸੇ ਸਟੇਟ ਦੀ ਚੋਣ ਹੁੰਦੇ।
ਹੋਰ ਜੀ।
ਕਿੱਦਾਂ ਕਾਇਮ ਚੜ੍ਹਦੀ ਕਲਾ।
ਕਿਉਂ ਜੀ?
ਇਹ ਜਿਹੜੀਆਂ ਪੁੜੀਆਂ ਹੀ ਨਹੀਂ ਕੱਢ ਦਿੰਦੇ, ਵੀਹਾਂ ਵੀਹਾਂ ਵਾਲੀਆਂ ਲਾਟਰੀਆਂ ਆਈਆਂ।
ਵਾਹ ਵਾਹ ਵਾਹ,
ਨਹੀਂ, ਉਹ ਡੱਬੀਆਂ ਜੋਗੀ ਡੱਬੀਆਂ ਜਿਹੀਆਂ ਕੱਢਦਾ ਹੁੰਦਾ ਗਿੱਦੜ
ਪਰਚੀ ਜੀ ਪੁੱਟ ਦਿੰਦੇ, ਪਰਚੀ ਵਾਲੇ।
ਕੈ ਮੇਰਾ ਵੀਰ।
ਸਿੰਘੀ ਜੀ।
ਹਾਂਜੀ,
ਭਾਨੂੰ ਬਹੁਤਾ ਨਿੱਕਾ ਜਿਹਾ ਕਰਤਾ ਜੋ।
ਥੱਲੇ ਬਹਿ ਪੁੱਤ ਓਏ,
ਉਹ
ਥੱਲੇ ਬਹਿ ਇੱਧਰ,
ਥੱਲੇ ਬਹਿ, ਥੱਲੇ ਬਹਿ ਕੇ ਤੂੰ ਵੀ ਓਏ ਗੋਡੇ ਨਹੀਂ ਕੁੱਟਣੇ, ਥੱਲੇ ਬਹਿ।
ਲਗੇ ਗੁਣ ਲੈ
ਤੂੰ ਹੀ ਥੱਲੇ ਬਹਿ ਉੱਧਰ ਵੀਰ।
ਹਾਂ, ਗੋਡੇ ਗੁਣ ਨਹੀਂ ਲੈਣਾ, ਗੁਣ ਨਹੀਂ ਲੈਣਾ।
ਗੁਣ ਲੈ ਗੁਣ।
ਉਹ ਆਵਾਜ਼ਾਂ ਮਾਰਦਾ ਭਲਵਾਨ।
ਇੱਧਰ ਗੁਣ ਲੈ ਲਈਏ। ਉੱਨੀ ਤਰੀਕ ਨੂੰ ਵਿਆਹ ਮੁੰਡੇ ਦਾ। ਤੇ ਹੋਰ ਕੀ ਹਾਲ ਚਾਲ? ਠੀਕ ਠਾਕ ਵੀਰ ਜੀ?
ਵਿਆਹ ਤਰੀਕ ਉੱਨੀ ਨੂੰ, ਜ਼ਿਆਦਾ ਖਰਚਾ ਨਾ ਕਰੀ, ਕੁੜੀ ਨੂੰ ਲੈ ਆਈ ਚੜਾ ਕੇ ਚੁੰਨੀ ਨੂੰ।
ਉੱਨੀ ਨੂੰ। ਖੇਡਦਾ ਨਹੀਂ ਹੁਣ। ਹਾਂ।
ਹਾਂ
ਤੁਸੀਂ ਤਿੰਨ ਵਜੇ ਆਇਓ। ਓਏ ਕਹਿੰਦਾ ਕੋਟ ਪੈਂਟ ਕੋਟ ਸਮਾਉਣਾ, ਮਾ ਸਾਲਾ ਦਸ ਹਜ਼ਾਰ ਦਾ ਬਣਨਾ ਹੀ, ਚੁੱਪ ਕਰੇ।
ਨਾ ਸਵਾਈ ਪੈਂਟ ਕੋਟ, ਤੇਰਵਾਂ ਮਹੀਨਾ ਹੀ ਪੈਸਿਆਂ ਦੀ ਟੋਟ।
ਹਾਂ, ਮਾ ਸਾਲੇ ਦਸ ਹਜ਼ਾਰ ਤੈਨੂੰ ਸਾਰੇ ਕੱਪੜੇ ਬਣਾ ਲੈਣੇ।
ਠੀਕ ਆ,
ਏਦਾਂ ਜਿਵੇਂ ਪਿਕਨਿਕ ਤੇ ਆਏ ਹੁੰਦੇ।
ਹਾਂ, ਵੇਲੀ ਵਾ ਮਨਾਲੀ ਬੈਠਾ ਇੱਧਰ ਹੈ, ਮਨਾਲੀ ਬੈਠਾ ਕਿਦਾਂ।
ਮੰਗ ਕੇ ਲੰਘਾਲੀ ਵਿਆਹ, ਸਾਰੇ ਪੂਰੇ ਕਰ ਲੇਗਾ ਚਾ, ਨਹੀਂ ਤੇ ਤੇਰਾਂ ਹਜ਼ਾਰ ਚ ਤੈਨੂੰ ਪੈਂਟ ਕੋਟ ਨਹੀਂ ਦੇਣਾ ਹੀ ਬਾ।
ਉਹ ਸਾਲਾ ਖਰਚਾ ਇਹ ਨਾਲ ਨਾਲੇ ਝੂਟੇ ਤੇ ਝੂਟੇ ਨਾ ਝੂਟੇ।
ਅੱਛਾ, ਵਾਰਮ ਅਪ ਹੋ ਰਿਹਾ।
ਆਉਂਦੇ ਝੂਟਾ।
ਹਾਂਜੀ।
ਐਦਾਂ ਵਿਖਾਉਂਦੇ ਹੁੰਦੇ ਨਾ ਨਾਨਕੇ, ਨਾਨਕੇ ਵਿਖਾਉਂਦੇ ਹੁੰਦੇ
ਨਾਨਕੇ ਪਿੱਛੋਂ ਵੜ ਕੇ ਆਂਦੇ ਕਹਿੰਦੇ ਵੇਖਦੇ ਨਾਨਕੇ।
ਨਾਨਕੇ।
ਆਹੋ, ਆਹੋ।
ਨਾਨਕੇ ਐਂ ਹੁੰਦੇ ਆ ਇਧਰ।
ਉਹ ਤੇਰੀ
ਉਹ ਨਾ ਓਏ ਨਾ ਮੋਰਿਆ ਲੈ ਚੱਲਿਆ।
ਸੱਟ ਲਾ ਲਗਾ।
ਮੁੰਡਾ ਉਹਦਾ ਕਿੱਡਾ ਸਿਆਣਾ।
ਮੇਰਾ ਯਾਰ ਆ।
ਉਹ ਗੱਲ ਆ।
ਹਾਂਜੀ, ਛਾਲ ਮਾਰਿਓ।
ਆ ਲੈ।
ਪੂਰੀ ਨਹੀਂ ਵੱਜੀ।
ਮੁੰਡਿਆ ਕਿਹਾ ਸਪੈਸ਼ਲ ਇੱਧਰ।
ਠੀਕ ਹੀ ਹੁਣ, ਠੀਕ ਹੀ।
ਆ ਮੁੰਡੇ ਨੇ ਕਿਹਾ।
ਓਕੇ।
ਹਾਂਜੀ।
ਆ ਇੱਥੇ ਰੱਖ, ਤੂੰ ਵੀ ਮਾਰ ਕੇ ਵਿਖਾ ਇੱਕ ਤਰ੍ਹਾਂ।
ਉਹਨੂੰ ਨਹੀਂ ਯਾਦ।
ਨਾ ਤੈਨੂੰ ਕਿਉਂ ਨਹੀਂ ਜਾਜ? ਟਰਾਈ ਤੇ ਕਰਕੇ ਵੇਖ।
ਗੱਡੀ ਲੁੱਟਦਾ ਹੁੰਦਾ ਕਿ ਨਹੀਂ? ਛਾਲਾ ਮਾਰ ਮਾਰ ਕੰਧ।
ਲਿਆਉਣਾ ਨਾ।
ਡਾਉਂਦਾ ਹੁੰਦਾ।
ਅੱਧਾ ਕਿਲੋ ਦਾ ਗੱਟੂ ਲੈ ਗਿਆ ਪਰਸੋਂ ਚੌਥ ਖਾਲੀ ਕਰ।
ਕੀ ਹੋਇਆ?
ਇੱਕ ਮੁੰਡਾ ਕਹਿੰਦਾ ਕਹਿੰਦਾ ਮੈਨੂੰ ਘਰੋਂ ਅੱਠ ਸੌ ਰੁਪਇਆ ਮਿਲਿਆ ਮੇਲਾ ਵੇਖਣ ਨੂੰ। ਮੈਂ ਸਾਨੂੰ ਪੰਜਾਹ ਮਿਲਦੇ ਨੇ।
ਅੱਛਾ। ਅੱਠ ਸੌ ਰੁਪਿਆ ਬੜਾ ਹੈ।
ਪੰਜ ਪੰਜ ਸੌ। ਜੇਪੀ ਹੁੰਦਲ, ਮਿਲੋ ਭਰਾ ਨੂੰ। ਗੁਰਵਿੰਦਰ, ਹਾਂ ਗੁਰਵਿੰਦਰ ਹੁੰਦਲ।
ਕਿੰਨੇ ਮਿਲੇ ਤੈਨੂੰ ਪੈਸੇ? ਦੁਬਾਰੇ ਦੱਸ ਫਿਰ। ਲੈ ਭਾਜੀ।
ਭੱਜ ਗਈ।
ਹਾਂਜੀ।
ਚੱਲੀਏ ਗਰਾਊਂਡ 'ਚ ਫਿਰ ਆਵਾਜ਼ਾਂ ਚੱਲੀਏ।
ਕਿਹੜੀ ਟੀਮ ਦਾ ਮੈਚ ਹੈ? ਆਪਣਾ ਫਰੰਦੀਪੁਰ ਨਾਲ। ਹੂੰ ਇਹ ਨਾ ਅਭੀ ਇਹ ਨਾਂ ਦੇ ਦੇ ਵੀਰਾ, ਨਾਂ ਦੇ ਦੇ ਦੋ ਤਿੰਨ ਜਾਣਿਆਂ ਦਾ ਆਪਾਂ ਮੈਨੂੰ, ਜਿੰਨਾ ਆਪਾਂ ਬੋਲਣਾ।
ਸਾਰੇ ਖਿਡਾਰੀਆਂ ਦਾ ਦੋਵੇਂ ਟੀਮਾਂ ਪਲੀਜ਼ ਲਾਈਨ ਅਪ ਹੋ ਜਾਣਾ। ਦੋਵੇਂ ਟੀਮਾਂ ਨੂੰ ਬੇਨਤੀ ਆ ਵੀ ਦੋਵੇਂ ਟੀਮਾਂ। ਸਿੰਘ ਸਾਹਿਬ ਬਾਬਾ ਕੁਲਦੀਪ ਸਿੰਘ ਜੀ, ਗੁਰਦੁਆਰਾ ਝਾੜ ਸਾਹਿਬ ਗਜਰ ਤੋਂ ਚੇਚੇ ਤੌਰ ਤੇ ਪੁੱਜੇ। ਬਹੁਤ ਬਹੁਤ ਧੰਨਵਾਦ ਬਾਬਾ ਮਾਨਕ ਜੀ ਦਾ, ਬਹੁਤ ਵੱਡਾ ਸਤਿਕਾਰ ਆ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਦਾ। ਹੁਣ ਟੀਮਾਂ ਲਾਈਨ ਅਪ ਹੋਣ ਜੀ, ਬੇਨਤੀ ਹੈ ਮੀਰਪੁਰ
ਤੋਂ ਜੀਤ ਜੁਝਾਰ ਲਿਖਦੇ ਸਾਜਣ ਵਾਸਤਾ ਏ ਕੌਮ ਦੇ ਨਾਮ ਉੱਤੇ, ਇੱਕ ਹੋਰ ਤੋਂ ਜੀਤ ਜੁਝਾਰ ਲਿਖਦੇ। ਉਹ ਕਿੱਦਾਂ ਮਾਝੇ ਵਾਲਿਓ, ਖੁਸ਼ ਹੋ?
ਲਓ, ਸਰਵਣ ਸਿੰਘ ਦਾ ਪੁੱਤ ਤਿਆਰ ਬਰ ਤਿਆਰ ਹੈ।
ਵਿਸ਼ਾਲ, ਇੱਕੋ ਮਿੰਟ ਲੈਣਾ। ਇੱਕ ਬੇਨਤੀ ਆ, ਕਿਰਪਾ ਕਰਕੇ ਗਰਾਊਂਡ ਕਲੀਅਰ ਕਰੋ ਯਾਰ। ਤੇ ਇੱਕ ਬੇਨਤੀ ਆ ਸੇਵਾਦਾਰਾਂ ਨੂੰ, ਪਾਣੀ ਕਿਰਪਾ ਕਰਕੇ ਖੇਡ ਮੈਦਾਨ 'ਚ ਪੁੱਜਦਾ ਕਰ ਦਿਓ ਜੀ। ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆ, ਪਾਣੀ
ਲਓ, ਸਾਹਮਣੇ ਲੱਧੂ ਵਾਲਾ ਪ੍ਰੀਤ ਹੈ। ਲਵੀ ਲੱਧੂ ਵਾਲਿਆ ਪ੍ਰੀਤ ਸਿੰਘ, ਇੱਕ ਫੋਟੋ ਮੈਨੂੰ ਮੈਚ ਤੋਂ ਪਹਿਲਾਂ ਮੈਨੂੰ ਬਾਬਾ ਜੀ ਨੇ ਵਿਖਾਈ, ਕਹਿੰਦੇ ਆ ਦੱਸ ਕਿਹਦੇ ਵਰਗਾ ਲੱਗਦਾ ਹੈ? ਮਹਾਨ ਬਾਕਸਰ ਮਾਈਕ ਟਾਇਸਨ ਦੀਆਂ ਗੱਲਾਂ ਜੋੜ ਗਿਆ ਉਧਰ।
ਇੱਕ ਬੇਨਤੀ ਆ, ਕਿਰਪਾ ਕਰਕੇ ਬਾਬਾ ਜੀ ਪਾਣੀ ਵਾਰ-ਵਾਰ ਪਲੇਅਰ ਪੁੱਛਦੇ ਆ।
ਗੁਰਸਾਹਿਬ ਸਿੰਘ ਢਿੱਲੋਂ ਚੇਚੇ ਤੌਰ ਤੇ ਆਏ ਆ, ਧੰਨਵਾਦ ਕਰਦੇ। ਲਓ, ਇਧਰਲੇ ਪਾਸੇ ਜੁਗਰਾਜ, ਕੋਟ ਬੁੱਢਾ ਪਿੰਡ ਹੈ ਲੱਧੂ ਵਾਲਿਆ। ਇਧਰਲੇ ਪਾਸੇ ਭੀਰਾ ਸਰਹਾਲੀ ਵਾਲਾ, ਮੱਖਣ ਭਲਵਾਨ ਦਾ ਯਾਰ ਮਿੱਤਰੋ। ਪਰ ਆਹ ਵੇਖੋ ਇਧਰਲੇ ਪਾਸੇ ਫਰੰਦੀਪੁਰੇ ਦਾ ਯਾਰ, ਆਹ ਟੱਕਰ ਵੱਡੀ ਆ। ਇਧਰਲੇ ਪਾਸੇ ਵੇਖੋ ਮਿੱਤਰੋ, ਆਹ ਸਿਰਾ ਹੁੰਦਾ, ਬੱਲੇ ਬੱਲੇ ਹੁੰਦੀ। ਨੰਬਰ ਵੇਖਾਂਗੇ ਕਿਹਦੇ ਖਾਤੇ, ਕੌਣ ਜੋੜਦਾ ਹੈ। ਰਾਮ ਸਰਪੰਚ ਨੇ ਇਸ਼ਾਰਾ ਕੀਤਾ ਹੈ ਕਿ ਨੰਬਰ ਆਹ ਲੱਤੂ ਵਾਲੇ ਪ੍ਰੀਤ
ਵਿਸ਼ਾਲ, ਆ ਤਾਂ ਉਹ ਗੱਲ ਹੋ ਗਈ ਆ। ਕਿਰਪਾ ਕਰੇਗਾ ਖੇਡ ਤੇ ਪੂਰਾ ਜ਼ੋਰ ਲਾਇਆ ਸਾਡੇ ਭਰਾ ਨੇ। ਆਓ ਸਾਡੇ ਭਰਾ ਕਹਿੰਦੇ ਸਿੰਘਾਂ ਦੀ ਛੋਟਾ ਮਹਿੰਦੀ ਤੇ ਲਵਲੀ ਬੇਰੇ ਵਾਲਾ। ਆਓ ਬੇਰੇ ਵਾਲਾ ਫੇਰ ਗਿਆ, ਬੇਰੇ ਵਾਲਾ ਮੈਨੂੰ ਲੱਗਦਾ ਦੁਬਰਾਏ ਵਾਲਿਆ ਫੇਰ ਗਿਆ, ਬੇਰੇ ਵਾਲਾ ਫੇਰ ਗਿਆ।
ਆਓ ਬੱਲੇ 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 ਬੱਲੇ, ਬੇਰਿਆ ਕਾਹਦਾ ਪਰ ਉਹ ਸਰਮਣ।
ਰਾਜਾ ਖੇਲਾ ਕਹਿੰਦਾ ਹੱਟ ਪਿੱਛੇ।
ਆਓ ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਸੁਗਾ ਸਾਹਿਬ, ਪਹਿਲਾਂ ਆਪਾਂ ਗਰਾਊਂਡ ਖਾਲੀ ਕਰਵਾਵਾਂਗੇ, ਕਿਉਂਕਿ ਗਰਾਊਂਡ ਦੇ ਵਿੱਚ ਜਿੰਨਾ ਕੁ ਰਸ਼ ਨਜ਼ਰ ਆ ਰਿਹਾ ਕਿ ਉਹ ਭਰਾ ਮੇਰੇ ਕਬੱਡੀ ਦਾ ਕੋਈ ਡਿਸਪਲਨ ਆਪਾਂ ਬਾਬੇ ਨੇ ਬਣਾਇਆ, ਆਪਾਂ ਬਣਾ ਕੇ ਰੱਖੀਏ। ਪਾਣੀ ਪੋਜਾ ਕਰੋ ਨਾਲ ਦੀ ਨਾਲ। ਲਓ ਇੱਧਰਲੇ ਪਾਸੇ ਹਰਬਲ ਸਿੰਘ ਸੰਧੂ ਹੈ, ਆਹ ਬਾਬੇ ਮੱਗੇ ਦਾ ਪੁੱਤ ਸਾਹਮਣੇ ਕੌਡੀ ਕੌਡੀ ਕਰਦਾ ਮਿੱਤਰੋ। ਚਾਰ ਇਹ ਗੋਪੀ ਤੇਜਾ ਸਿੰਘ ਵਾਲੇ ਦੀ ਟੀਮ ਹੈ, ਲੱਧੂ ਵਾਲੇ ਪ੍ਰੀਤ ਦੀ ਕਹਿੰਦੇ ਜੁਆਇੰਟ ਟੀਮ ਬਣੀ ਹੋਈ ਹੈ। ਲਓ ਇੱਕ ਪਾਸੇ ਵੇਖਾਂਗੇ ਛੋਟਾ ਗੁਰਦਿੱਤਾ ਸਿਰੇ ਦੀ ਟੱਕਰ ਦੇ ਗਏ, ਨੰਬਰ ਜੋੜ ਗਏ। ਉਧਰ ਗੁਰਵਿੰਦਰ ਹੁੰਦਲ ਨਿਊਜ਼ੀਲੈਂਡ, ਹਰਪ੍ਰਤਾਪ ਹੁੰਦਲ, ਚੰਨ ਹੁੰਦਲ।
ਉਡਾਰੀ ਭਰੀ ਦੇ ਕਹਿੰਦੇ ਆਸਟ੍ਰੇਲੀਆ। ਆਹ ਮੁੰਡੇ ਦੇ ਚਰਚੇ ਕਹਿੰਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਹੋਏ ਆ, ਪਰ ਦੂਜੀ ਸਾਈਡ ਤੇ ਚਾਰ ਤਿਆਰ ਨੇ। ਆ ਵਾ ਕਹਿੰਦੇ ਲੱਧੂ ਵਾਲਾ, ਆ ਵਾ ਲੱਧੂ ਵਾਲਾ, ਆ ਵਾ ਲੱਧੂ ਵਾਲਾ।
ਇਹਨੂੰ ਮਾਈਕ ਟਾਇਸਨ ਕਹਿੰਦੇ ਆ ਸੁਗਾ ਸਾਹਿਬ, ਇਹਨੂੰ ਮਾਈਕ ਟਾਇਸਨ ਕਹਿੰਦੇ ਆ। ਆ ਵੇਖੋ ਜਹਾਜ਼ ਪਲਟਾ ਹੀ ਦਿੱਤਾ ਹੈ, ਆ ਪਲਟਾ ਹੀ ਦਿੱਤਾ ਹੈ। ਤਾੜੀ ਮਾਰੋ ਜ਼ੋਰਦਾਰ,
ਉਹ ਬਾਜੇ ਵਾਲੇ ਖੁਸ਼ ਹੋ ਦੋ ਲਲਕਾਰਾ ਜਾ।
ਆ ਲਲਕਾਰਾ ਮਾਰ ਦੋ। ਨਿਊਜ਼ੀਲੈਂਡ ਸਿੰਘ ਜੀ ਸਰਪੰਚ ਸਾਹਿਬ ਦਾ ਫਿਰ ਤੋਂ ਧੰਨਵਾਦ ਕਰਦੇ ਆ।
ਉਧਰ ਲੋਕ ਬੜੇ।
ਫਿਰ ਤੇ ਧੰਨਵਾਦ ਹੈ ਕੈਪਟਨ ਸਰਪੰਚ ਸਰਵਣ ਸਿੰਘ ਜੀ, ਇੱਕ ਕੈਪਟਨ ਤੇ ਇੱਕ ਸਰਪੰਚ। ਢਿੱਲੋਂ ਬੈਰੀਗੇਡ ਨੂੰ ਬੇਨਤੀ ਆ, ਕਿਰਪਾ ਕਰਕੇ ਸੈਂਟਰ ਲਾਈਨ ਤੇ ਕਲੀ ਪਾ ਦਿਓ। ਰਾਹ ਤੱਕ ਦੇ ਕਹਿੰਦੇ ਖੇਡ ਮੈਦਾਨ 'ਚ ਬਾਬੇ ਮੱਗੇ ਦਾ ਸੁਪੁੱਤਰ ਹੈ। ਆਓ ਬੱਲਪਰੀਆਂ ਵਾਲਾ ਖੇਡ ਮੈਦਾਨ ਵਿੱਚ ਇਹ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਚ। ਅਗਲੀ ਰੇਡ ਫੇਰ ਕਹਿੰਦੇ ਬਾਬੇ ਮੱਗੇ ਨੇ ਕਿਸੇ ਕਿਤੇ ਮੱਝਾਂ ਦਿੱਤੀਆਂ, ਬਦਾਮਾਂ ਦੀਆਂ ਬੋਰੀਆਂ ਦਿੱਤੀਆਂ, ਮੋਟਰਸਾਈਕਲ ਦਿੱਤੇ ਆ ਅਰਬਨ ਦੀ। ਆ ਕਹਿੰਦੇ ਲਵਲੀ ਬੇਰੇ ਵਾਲਾ, ਬੇਰੇ ਵਾਲਾ, ਬੇਰੇ ਵਾਲਾ। ਉਹ ਕਿੱਦਾਂ ਮਾਝੇ ਵਾਲਿਓ, ਖੁਸ਼ ਹੋ ਦੋ ਲਲਕਾਰਾ ਜਾ ਮਾਰ ਦੋ।
ਆਓ ਲਲਕਾਰੇ ਵੱਜ ਗਿਆ ਸੁਗਾ ਸਾਹਿਬ, ਕਿਹੜੇ ਪਿੰਡ ਦਾ ਲਵਲੀ ਹੈ ਇਹ, ਲਾਡ ਭਲਵਾਨ ਦਾ ਚਿਹਰੇ।
ਆਓ ਲਲਕਾਰੇ ਵੱਜਦੇ ਐ।
ਉਧਰ ਕਹਿੰਦੇ ਬਾਉਂਸਰ ਦਾ ਸੋਨੂ ਸ਼ਾਹ ਪਾਲਾ ਸਰਪੰਚ ਦੇ ਨਾਲ ਸਾਡਾ ਪਿੰਦਾ ਢਿੱਲੋਂ ਵੀਰ ਵੱਡਾ ਤੇ ਕੁਲਵਿੰਦਰ ਗਿੱਲ, ਇਹਨਾਂ ਭਰਾਵਾਂ ਦੇ ਵੱਲੋਂ ਕੀਤਾ ਜਾਣਾ ਹੈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ, ਮਹਾਂਪੁਰਸ਼ਾਂ ਦੇ ਮੁਬਾਰਕ ਹੱਥਾਂ ਤੋਂ ਇਹ ਮਾਨ ਸਨਮਾਨ ਹੋਣਾ ਹੈ। ਕਹਿੰਦਾ ਬਾਉਂਸਰ ਸਾਡਾ ਵੀਰ ਹੈ ਸੋਨੂ ਸ਼ਾਹ ਤੇ ਪਾਲਾ ਸਰਪੰਚ, ਨਾਲ ਪਿੰਦਾ ਢਿੱਲੋਂ ਤੇ ਕੁਲਵਿੰਦਰ ਗਿੱਲ, ਇਹਨਾਂ ਭਰਾਵਾਂ ਦੇ ਵੱਲੋਂ ਵੱਡੇ ਮਾਨ ਤੇ
ਔਰ ਗੱਡੀ ਦਿੱਤੀ ਮੇਰੇ ਮਿੱਤਰੋ, ਸਾਹਮਣੇ ਚਾਰ ਖਿਡਾਰੀ ਤਿਆਰ ਨੇ। ਅੜੋ ਤੜੀ ਪੈਂਦੇ ਜਦੋਂ ਪੇਚੇ ਸੋਹਣਿਆ, ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ। ਅਗਲਾ ਵੀ ਕਹਿੰਦੇ ਇਕੱਤੀ ਮੋੜ ਦਾ ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ।
ਉਹ ਇਧਰਲੇ ਪਾਸੇ ਮਨਦੀਪ ਸਿਆਂ ਫਰੰਦੀਪੁਰੀਆ ਮੂਹਰੇ ਆ, ਆ ਫਰੰਦੀਪੁਰੀਆ ਮੂਹਰੇ ਆ।
ਦਸ ਲੋਕਾਂ ਨੂੰ ਦੱਸਣਾ ਥੋੜਾ।
ਆ ਸਿਰੇ ਦਾ ਮੈਚ ਮੇਰੇ ਮਿੱਤਰੋ, ਉਹ ਗੱਭਰੂ ਛਾ ਜਾਂਦੇ ਜਿਹੜੇ ਲਾਉਂਦੇ ਮਿਹਨਤ ਉੱਠ ਕੇ, ਧੰਨ ਜ਼ੋਰ ਜਵਾਨਾਂ ਦਾ ਲੈ ਜਾਣ ਭਰਿਆ ਮੇਲਾ ਲੁੱਟ ਕੇ।
ਓਏ ਆ ਜਾਓ।
ਇਹ ਅੜੀਅਲ ਘੋੜੇ ਨੇ ਮਿੱਤਰੋ, ਕਰ ਹੀ ਜਾਂਦੇ ਨੇ ਮਨਮਾਨੀ, ਰਾਜੇ ਖੇਲੇ ਹੱਥ ਪਿੱਛੇ ਲੁੱਡੀਆਂ ਪਾਉਣੀ।
ਆਓ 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 ਆਓ, ਪੁੱਚੀਆਂ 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 ਬਈ, ਜਿਹਨੇ ਪੰਦਰਾਂ ਕਿਤੇ ਦਵਾ ਦੇ। ਲਓ ਜੀ ਮਨਦੀਪ, ਜਿਹਨੇ ਪੰਦਰਾਂ
ਪੁੱਜੇ ਬਾਬਾ ਜਰਨੈਲ ਸਿੰਘ ਸਮਾਨ ਵਾਲਾ ਤੇ ਮਨਵੀਰ ਜੂਗੇ ਨੇ ਬੱਟੇ।
ਲਓ ਉਧਰਲੇ ਪਾਸੇ ਮਨਦੀਪ ਸਿੰਘ, ਮੈਚ ਬਾਹਲਾ ਗਰਮ ਹੋਇਆ ਫਿਰਦਾ ਹੈ, ਮੈਚ ਬਾਹਲਾ ਗਰਮ ਹੋਇਆ ਫਿਰਦਾ ਹੈ। ਲਓ ਇਧਰਲੇ ਪਾਸੇ ਪੱਤਰੀ ਪਿੰਡ ਵਾਲਾ ਉਹ ਗੁਰਜੀਤ ਸੋਹਣਾ ਪੁੱਤ, ਬੱਲੇ ਬੱਲੇ ਮੇਰੇ ਮਿੱਤਰੋ, ਮੇਲਾ
ਏ ਬੱਲੇ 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 ਬੱਲੇ, ਰਾਜਾ ਪੱਧਰੀ, ਰਾਜਾ ਪੱਧਰੀ ਲਾ ਕੇ ਪੁੱਠੇ ਸਿੱਧੇ ਦਾ ਲੈਂਦਾ ਰੇਡਰਾਂ ਢਾ।
ਹੋ ਗਿਆ, ਬੱਲੇ ਸੋਹਣਿਆ ਮੇਲਾ ਬਣਾ ਪਿਆ ਜਿਉਂਦਾ ਰਿਹਾ ਪੱਤਰੀ।
ਸਰਦਾਰ ਪ੍ਰਕਾਸ਼ ਸਿੰਘ ਸਰਪੰਚ ਸੁਰ ਸਿੰਘ ਵਾਲੇ।
ਹੋਣਾ ਹੈ ਪਿੰਡ ਸੂਰਵਿੰਡ ਦੇ ਪਿੰਡ ਵਿੱਚ ਪੰਦਰਾਂ ਤਰੀਕ ਛਿੰਝ ਹੋਣੀ ਹੈ ਤੇ ਸੋਲਾਂ ਤਰੀਕ ਨੂੰ ਵੱਡਾ ਕਬੱਡੀ ਦਾ ਸ਼ੋਅ ਮੈਚ ਖੇਡਿਆ ਜਾਣਾ ਹੈ। ਭਰਾਵਾਂ ਦੇ ਵੱਲੋਂ ਸੱਦੇ ਪੱਤਰ ਹੈ। ਇੱਧਰਲੇ ਪਾਸੇ ਅਰਬਲ ਸਿੰਘ ਸੰਧੂ ਤੇ ਪੱਤਰੇ ਕਰ ਕਰ ਸੁੱਟਦਾ ਹੈ। ਕਹਿੰਦਾ ਦਸ ਕਿਹਨੂੰ ਡੱਕਣਾ ਹੈ, ਪੁੱਛ ਕਿਹਨੂੰ ਡੱਕਣਾ ਹੈ, ਦਸ ਕਿਹਨੂੰ ਰੱਖਣਾ ਹੈ। ਆ ਪੱਤਰੀ ਪਿੰਡ ਵਾਲਾ ਗੁਰਜੀਤ ਸਿੰਘ ਦਾ ਪੁੱਤ, ਜਿਹਦੀ ਪੱਕੀ ਯਾਰੀ ਰਮਨ ਕਲੇ ਨਾਲ ਹੈ। ਬੱਲੇ ਉਹ ਤਾਂ ਕੱਕੀ ਦੀ ਬਾਂਹ ਛੱਡ, ਪਰ ਅਮੀਪੁਰ ਵਾਲੇ ਛਿੰਦੀ ਦਾ ਪੁੱਤ ਸ਼ਾਲੂ ਦਾ ਚੇਲਾ, ਨਰਾਂ ਵਾਲੀਆ ਪਿੰਡ ਕਹਿੰਦੇ ਸ਼ਾਲੂ ਦਾ ਚ ਨਾਮ ਆਉਂਦਾ ਹੈ। ਪਰ ਇੱਧਰਲੇ ਪਾਸੇ ਤੇਜ ਪਾਲ ਸਿੰਘ ਤਿਆਰ ਬਰ ਤਿਆਰ ਦਾ ਧੰਨਵਾਦ ਸਤਿਕਾਰ ਕਰਦੇ ਹੈ ਬਾਬਾ ਇੰਦਰ ਸਿੰਘ ਜੀ, ਇੰਦਰਵੀਰ ਸਿੰਘ ਜੀ ਉਹਨਾਂ ਦਾ ਵੱਡਾ ਸਤਿਕਾਰ, ਬਾਬਾ ਰਾਣਾ ਜੀ ਉਹਨਾਂ ਦਾ ਧੰਨਵਾਦ, ਉਧਰ ਕੈਪਟਨ ਸੁਖਵੰਤ ਸਰਪੰਚ ਸਾਹਿਬ ਦਾ ਧੰਨਵਾਦ।
ਏ ਟੱਕਰ ਟੱਕਰ
ਕਾਰਜ ਹੈ ਤੇਜਪਾਲ ਹੈ, ਜੀਓ ਪਾਲੇ ਦੀ ਧਰਤੀ ਮੇਰੇ ਮਿੱਤਰੋ, ਮੇਲਾ ਨੱਚ ਉੱਠਣਾ ਹੈ।
ਬੱਲੇ ਰਾਜ ਕਬੱਡੀ।
ਇੱਧਰਲੇ ਪਾਸੇ ਜ਼ੋਰ ਬੇਸ਼ਰਮ ਹੁੰਦਾ ਹੈ, ਜ਼ੋਰ ਬੇਸ਼ਰਮ ਹੁੰਦਾ ਹੈ, ਜ਼ੋਰ ਬੇਸ਼ਰਮ ਹੁੰਦਾ ਹੈ, ਕਹਾਣੀਆਂ ਆਪ ਲਿਖਦਾ ਹੈ।
ਏ
ਆਹ ਵੇਖੋ ਸਾਹਮਣੇ ਮੇਲਾ ਜੋਲੀ ਵਾਲਿਆ, ਇਹਨੂੰ ਸਿਰਾ ਕਹਿੰਦੇ ਐ, ਇਹਨੂੰ ਸਿਰਾ।
ਹਾਂ, ਮੇਲਾ ਮੇਲਾ ਸਿਰੇ ਦਾ। ਕਿ ਜਦੋਂ ਗੱਲ ਅੜੀਆਂ ਤੇ ਆ ਜਾਂਦੇ, ਫਤਿਹ ਬੁਲਾ ਕੇ ਛੱਡੀ ਵਿਸ਼ਾਲ ਬਾਈ, ਗੱਲ ਟਿਕਾਣੇ।
ਕੋਈ ਇੰਡੀਆ ਲੈਵਲ ਦਾ ਵੱਡਾ ਖਿਡਾਰੀ ਹੋਵੇ, ਉਹਨੂੰ ਇੱਕ ਲੱਖ ਦਿੱਤਾ ਜਾਣਾ ਹੈ।
ਲਓ ਸ਼ੰਕਰ ਸ਼ੰਕਰ
ਇੱਧਰਲੇ ਪਾਸੇ ਸ਼ੰਕਰ ਜਹਾਜ਼ ਰਾਜ ਬੰਸ ਦਾ, ਜੇ ਕਿਧਰੇ ਮਾਈਕ ਟਾਇਸਨ ਨਾਲ ਟੱਕਰ ਹੋਵੇ, ਪਾਓ ਜਹਾਜ਼ ਧੱਕ ਧੱਕ ਧੱਕ।
ਸ਼ੰਕਰ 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 ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਉਧਰ ਸਤਿਕਾਰ ਕਰਾਂਗੇ ਸਰਦਾਰ ਸੁਖਵੰਤ ਸਿੰਘ ਸਰਪੰਚ, ਹਰਪ੍ਰੀਤ ਸਿੰਘ ਜੀ ਬੈਟਰੀਆਂ ਵਾਲੇ, ਮਨਿੰਦਰ ਬਾਈ ਉਹਨਾਂ ਦਾ, ਮਾਸਟਰ ਸੰਦੀਪ ਉਹਨਾਂ ਦਾ, ਹਰਿੰਦਰ ਖੱਟਾ ਸਰਪੰਚ, ਮਹਾਵੀਰ ਬਾਈ ਦੇ ਨਾਲ।